5 ਮਾਰਚ ਨੂੰ ਸੰਯੁਕਤ ਕਿਸਾਨ ਮੋਰਚਾ ਵੱਲੋਂ ਚੰਡੀਗੜ੍ਹ ਵਿੱਚ ਵਿਰੋਧ ਪ੍ਰਦਰਸ਼ਨ ਦੀ ਕਾਲ ਨੂੰ ਲੈ ਕੇ ਕਿਸਾਨ ਨੇਤਾ ਬਲਵੀਰਸਿੰਘ ਰਾਜੇਵਾਲ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਤਜਿੰਦਰ ਸਿੰਘ ਤੇਜੀ ਨੇ ਦੱਸਿਆ ਕਿ ਰਾਤ ਨੂੰ ਕਰੀਬ 2:30 ਵਜੇ ਉਹਨਾਂ ਦੇ ਘਰੋਂ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਖੰਨੇ ਤੋਂ ਪ੍ਰਭਜੋਤ ਭੱਟੀ ਦੀ ਰਿਪੋਰਟ।
ਇਹ ਰਾਤ ਕੋਈ 1:15 ਵਜੇ ਦੇ ਕਰੀਬ ਬਾਹਰ ਬੈਲ ਵੱਜੀ ਹੈ ਤੇ ਮੈਂ ਬਾਹਰ ਗਿਆ ਤੇ ਦੇਖਿਆ ਪੁਲਿਸ ਖੜੀ ਸੀਗੀ। ਪੁਲਿਸ ਦੇ ਕੋਈ ਹੋਣੇ ਨੇ 20 ਕੁ ਬੰਦੇ ਹੋਣੇ ਨੇ। ਪਹਿਲਾਂ ਇੱਕ ਦੋ ਗੱਡੀਆਂ ਸੀ, ਫਿਰ ਬਾਅਦ ਦੇ ਵਿੱਚ ਡੀਐਸਪੀ ਵੀ ਆਏ ਨੇ ਲੋਕਲ। ਪਹਿਲਾਂ ਮੇਰੇ ਖਿਆਲ ਐਸਐਚਓ ਸੀ। ਫਿਰ ਬੈਠੇ ਰਹੇ ਨੇ ਇੱਥੇ ਘੰਟਾ ਤੇ 2:30 ਕੁ ਵਜੇ ਫਿਰ ਬਾਪੂ ਜੀ ਉਹਨਾਂ ਦੇ ਨਾਲ ਚਲੇ ਗਏ ਨੇ, ਉਹ ਲੈ ਗਏ ਨੇ।
ਜਦ ਪੁਲਿਸ ਆਈ ਹੈ ਤਾਂ ਰਾਜੇਵਾਲ ਸਾਹਿਬ ਆਰਾਮ ਕਰ ਰਹੇ ਸੀ, ਸੌਂ ਰਹੇ ਸੀ?
ਉਹ ਸੌਂ ਰਹੇ ਸੀ।
ਉਸ ਤੋਂ ਬਾਅਦ ਤੁਹਾਡੇ ਨਾਲ ਉਹਨਾਂ ਨੇ ਜਿਹੜਾ ਰਿਕੁਐਸਟ ਕੀਤੀ?
ਹਾਂਜੀ, ਹਾਂਜੀ।
ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਉਠਾਇਆ?
ਹਾਂਜੀ, ਹਾਂਜੀ।
ਅਰੈਸਟ ਦੀ ਗੱਲ ਕਰੀਏ ਤਾਂ ਉਹ ਅਰੈਸਟ ਕਰਕੇ ਕੁਝ ਦੱਸਿਆ ਵੀ ਕਿੱਥੇ ਲੈ ਕੇ ਜਾ ਰਹੇ ਨੇ?
ਨਹੀਂ, ਉਹਨਾਂ ਨੇ ਕੋਈ ਨਹੀਂ ਦੱਸਿਆ ਹੈਗਾ ਵੀ ਕਿੱਥੇ ਲੈ ਕੇ ਜਾ ਰਹੇ ਨੇ।
ਤੁਹਾਡੀ ਉਸ ਤੋਂ ਬਾਅਦ ਗੱਲਬਾਤ ਹੋਈ ਵੀ ਰਾਜੇਵਾਲ ਸਾਹਿਬ ਕਿਸ ਜਗ੍ਹਾ ਤੇ ਨੇ, ਸੇਫ ਨੇ, ਠੀਕ?
ਨਹੀਂ, ਇੰਨਾ ਕੁ ਪਤਾ ਵੀ ਉਹ ਸੇਫ ਨੇ, ਠੀਕ ਨੇ ਤੇ ਦਵਾਈ ਉਹ ਆਪਣੀ ਪਹਿਲਾਂ ਹੀ ਨਾਲੇ ਲੈ ਗਏ ਸੀਗੇ ਰਾਤ ਹੀ, ਤੇ ਉਹ ਠੀਕ ਨੇ, ਇੰਨਾ ਕੁ ਪਤਾ ਲੱਗਿਆ। ਇਹ ਜਿਹੜਾ ਕੱਲ ਮੀਟਿੰਗ ਹੋਈ ਹੈ ਸੀਐਮ ਸਾਹਿਬ ਨਾਲ, ਉੱਥੇ ਸਮਝ ਨਹੀਂ ਆ ਰਿਹਾ ਵੀ ਕਿਉਂ ਸੀਐਮ ਸਾਹਿਬ ਇੰਨੀ ਤਲਖੀ ਦੇ ਵਿੱਚ ਉੱਠ ਕੇ ਚਲੇ ਗਏ ਨੇ।
ਤੇ ਉਹ ਤਲਖੀ ਉਹਨਾਂ ਨੂੰ ਕਿਉਂ ਆਈ? ਕਿਉਂਕਿ ਕਿਸੇ ਵੀ ਕਿਸਾਨ ਆਗੂ ਨੇ ਕੋਈ ਅਪਸ਼ਬਦ ਨਹੀਂ ਬੋਲਿਆ ਕਿਸੇ ਅਫਸਰ ਸਾਹਿਬਾਨ ਦੇ ਬਾਰੇ ਜਾਂ ਕਿਸੇ ਮਿਨਿਸਟਰ ਦੇ ਬਾਰੇ। ਉਹ ਇਹ ਕਹਿ ਕੇ ਚਲੇ ਗਏ ਨੇ, ਚੰਗਾ ਫਿਰ ਤੁਸੀਂ ਜਿਹੜਾ ਕਰਨਾ ਕਰ ਲਓ। ਤੇ ਇਹ ਬੜੀ ਮੰਦਭਾਗੀ ਗੱਲ ਹੈ। ਉਸ ਤੋਂ ਪਹਿਲਾਂ ਜਿੰਨੀ ਮੀਟਿੰਗ ਚੱਲ ਰਹੀ ਸੀ, ਉਹ ਬਹੁਤ ਖੁਸ਼ਗਵਾਰ ਮੀਟਿੰਗ ਹੋਈ ਹੈ। 7, 8, 8, 9 ਇਸ਼ੂਜ਼ ਡਿਸਕਸ ਹੋ ਗਏ ਸੀਗੇ। ਉਹ ਤੋਂ ਬਾਅਦ ਉਹਨਾਂ ਨੇ ਅੱਖ ਦਾ ਬਹਾਨਾ ਜਾਂ ਉਹਨਾਂ ਦੀ ਅਪਾਇੰਟਮੈਂਟ ਹੋਣੀ ਹੈ ਡਾਕਟਰ ਨਾਲ, ਇਹਨਾਂ ਨੇ ਰਿਕੁਐਸਟ ਕੀਤੀ ਕਿ 5 ਮਿੰਟ ਹੋਰ ਬੈਠ ਜਾਓ, ਕਿਉਂਕਿ ਕੋਆਪਰੇਟਿਵ ਡਿਪਾਰਟਮੈਂਟ ਦੇ ਨਾਲ ਰਿਲੇਟਡ ਇਸ਼ੂ ਡਿਸਕਸ ਹੋ ਰਿਹਾ ਸੀ, ਉਹ ਡਿਪਾਰਟਮੈਂਟ ਉਹਨਾਂ ਦੇ ਕੋਲ ਹੈ। ਬਾਪੂ ਜੀ ਨੇ ਕਿਹਾ ਵੀ 5 ਮਿੰਟ ਲੈਣੇ ਨੇ, ਫਿਰ ਤੁਸੀਂ ਚਲੇ ਜਾਇਓ। ਪਰ ਪਤਾ ਨਹੀਂ ਕਿਉਂ ਉਹ ਵਿੱਚੋਂ ਹੀ ਆਪਣਾ ਚਲੇ ਗਏ। ਤੇ ਰਾਤ ਦੀ ਜਿਹੜੀ ਕਾਰਵਾਈ ਹੈ, ਮੈਂ ਸਮਝਦਾ ਵੀ ਇਹ ਡੈਮੋਕ੍ਰੇਸੀ ਦੇ ਵਿੱਚ ਇੱਦਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਹਰੇਕ ਨੂੰ ਰਾਈਟ ਹੈ ਆਪਣੀ ਗੱਲ ਕਹਿਣ ਦਾ। ਸਰਕਾਰ ਨੂੰ ਨਹੀਂ ਕਹਿਣੀ ਤਾਂ ਹੋਰ ਕਿਹਨੂੰ ਕਹਿਣੀ ਹੈ? ਡੈਮੋਕ੍ਰੇਸੀ ਦੇ ਵਿੱਚ ਸਰਕਾਰਾਂ ਨੇ ਹੀ ਮਸਲੇ ਲੋਕਾਂ ਦੇ ਹੱਲ ਕਰਨੇ ਨੇ। ਤੇ ਗ੍ਰਿਫਤਾਰੀ ਦੇ ਨਾਲ ਮੇਰੇ ਖਿਆਲ ਦੇ ਵਿੱਚ ਜਿਹਨੂੰ ਨਹੀਂ ਵੀ ਸੀ ਪਤਾ 5 ਤਰੀਕ ਦਾ, ਅੱਜ ਉਹ ਲੋਕ ਜਾਗ ਗਏ ਨੇ, ਲੋਕ ਵੱਧ ਚੜ੍ਹ ਕੇ ਹਿੱਸਾ ਲੈਣਗੇ।
ਰਾਜੇ।